ਅੱਜ ਆਪਾਂ ਪਹਿਲੀ ਜਮਾਤ ਦੇ ਗਣਿਤ ਵਿਸ਼ੇ ਦੀ ਵਰਕਸ਼ੀਟ ਨੰਬਰ ਇੱਕ ਨੂੰ ਹੱਲ ਕਰਾਂਗੇ। ਪਹਿਲਾ ਸਵਾਲ, ਅੱਠ ਗੁਬਾਰਿਆਂ ਵਿੱਚ ਰੰਗ ਭਰੋ। ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਆਪਾਂ ਅੱਠ ਗੁਬਾਰਿਆਂ ਵਿੱਚ ਰੰਗ ਭਰ ਦਿੱਤਾ ਹੈ। ਅਗਲਾ ਸਵਾਲ, ਅੰਕ ਛੇ ਵਿੱਚ ਲਾਲ ਅਤੇ ਨੌਂ ਵਿੱਚ ਹਰਾ ਰੰਗ ਭਰੋ। ਆਪਾਂ ਅੰਕ ਛੇ ਵਿੱਚ ਲਾਲ ਅਤੇ ਨੌਂ ਵਿੱਚ ਹਰਾ ਰੰਗ ਭਰ ਦਿੱਤਾ ਹੈ। ਸਵਾਲ ਨੰਬਰ ਤਿੰਨ, ਗਿਣੋ ਅਤੇ ਸਹੀ ਦੇ ਉੱਤਰ ਉੱਤੇ ਠੀਕ ਦਾ ਨਿਸ਼ਾਨ ਲਗਾਓ। ਪਹਿਲਾਂ ਆਪਾਂ ਅੰਬਾਂ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਅਤੇ ਛੇ ਵਾਲੇ ਬਾਕਸ ਉੱਪਰ ਟਿਕ ਲਗਾਉਂਦੇ ਹਾਂ। ਹੁਣ ਆਪਾਂ ਸੇਬਾਂ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਅੱਠ ਦੇ ਉੱਤੇ ਟਿਕ ਦਾ ਨਿਸ਼ਾਨ ਲਗਾਉਂਦੇ ਹਾਂ। ਪ੍ਰਸ਼ਨ ਨੰਬਰ ਚਾਰ, ਹਰੇਕ ਸਮੂਹ ਦੇ ਚਿੱਤਰ ਨੂੰ ਗਿਣੋ ਅਤੇ ਲਿਖੋ। ਪਹਿਲਾਂ ਆਪਾਂ ਪੰਛੀਆਂ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ। ਸਾਹਮਣੇ ਬਾਕਸ ਵਿੱਚ ਅਸੀਂ ਨੌਂ ਲਿਖਦੇ ਹਾਂ। ਹੁਣ ਆਪਾਂ ਫੁੱਲਾਂ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਅਤੇ ਇਸ ਦੇ ਸਾਹਮਣੇ ਬਾਕਸ ਵਿੱਚ ਸੱਤ ਲਿਖਦੇ ਹਾਂ। ਸਵਾਲ ਨੰਬਰ ਪੰਜ, ਹਰੇਕ ਸਮੂਹ ਦੇ ਚਿੱਤਰਾਂ ਨੂੰ ਗਿਣੋ, ਲਿਖੋ ਅਤੇ ਛੋਟੇ ਅੰਕ ਤੇ ਚੱਕਰ ਲਗਾਓ। ਸਭ ਤੋਂ ਪਹਿਲਾਂ ਆਪਾਂ ਪੰਛੀਆਂ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਹੁਣ ਆਪਾਂ ਗਮਲਿਆਂ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ। ਹੁਣ ਆਪਾਂ ਛੋਟੀ ਸੰਖਿਆ ਨੌਂ ਉੱਪਰ ਚੱਕਰ ਲਗਾਉਂਦੇ ਹਾਂ। ਸਵਾਲ ਨੰਬਰ ਛੇ, ਚਿੱਤਰ ਵਿੱਚ ਅੰਬ, ਕੇਲੇ ਅਤੇ ਸੇਬ ਹਨ। ਫਲਾਂ ਦੀ ਗਿਣਤੀ ਲਿਖੋ। ਸਭ ਤੋਂ ਪਹਿਲਾਂ ਆਪਾਂ ਅੰਬਾਂ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ। ਆਪਾਂ ਅੰਬ ਦੇ ਸਾਹਮਣੇ ਨੌਂ ਲਿਖਾਂਗੇ। ਹੁਣ ਆਪਾਂ ਕੇਲਿਆਂ ਦੀ ਗਿਣਤੀ ਕਰਾਂਗੇ। ਇੱਕ, ਦੋ, ਤਿੰਨ, ਚਾਰ। ਕੇਲੇ ਦੇ ਸਾਹਮਣੇ ਚਾਰ ਲਿਖਾਂਗੇ। ਹੁਣ ਆਪਾਂ ਸੇਬਾਂ ਦੀ ਗਿਣਤੀ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਆਪਾਂ ਸੇਬ ਦੇ ਸਾਹਮਣੇ ਛੇ ਲਿਖਾਂਗੇ। ਹੁਣ ਆਪਾਂ ਸਾਰੇ ਫਲਾਂ ਨੂੰ ਜੋੜਾਂਗੇ। ਨੌਂ ਪਲੱਸ ਚਾਰ ਪਲੱਸ ਛੇ, ਸਾਰਿਆਂ ਦਾ ਜੋੜ ਬਣ ਗਿਆ ਉੱਨੀ।
ਅਗਲਾ ਸਵਾਲ, ਦਰਖਤ ਤੇ ਕਿੰਨੇ ਪੰਛੀ ਬੈਠੇ ਹਨ? ਆਓ ਪਹਿਲਾਂ ਪੰਛੀਆਂ ਨੂੰ ਗਿਣੀਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇਸ ਲਈ ਇਸ ਦਾ ਸਹੀ ਉੱਤਰ ਈੜੀ ਨੌ ਹੋਵੇਗਾ। ਅਗਲਾ ਸਵਾਲ, ਹੇਠਾਂ ਡੱਬੇ ਵਿੱਚ ਕਿੰਨੇ ਸੇਬ ਹਨ? ਆਓ ਸਭ ਤੋਂ ਪਹਿਲਾਂ ਆਪਾਂ ਸੇਬਾਂ ਨੂੰ ਗਿਣੀਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਤਾਂ ਇਸ ਦਾ ਸਹੀ ਉੱਤਰ ਹੋਵੇਗਾ ਸੱਸਾ ਚੌਦਾਂ। ਸਵਾਲ ਨੰਬਰ ਨੌ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਦੱਸੋ। ਊੜਾ ਬਾਰਾਂ, ਆੜਾ ਗਿਆਰਾਂ, ਈੜੀ ਤੇਰਾਂ, ਸੱਸਾ ਪੰਦਰਾਂ। ਜਿਹਦਾ ਸਹੀ ਉੱਤਰ ਹੈ ਆੜਾ ਗਿਆਰਾਂ। ਅਗਲਾ ਸਵਾਲ, ਦਿਖਾਏ ਗਏ ਹੱਥਾਂ ਦੀਆਂ ਉਂਗਲਾਂ ਦੀ ਗਿਣਤੀ ਦੱਸੋ। ਊੜਾ ਗਿਆਰਾਂ, ਆੜਾ ਤੇਰਾਂ, ਈੜੀ ਚੌਦਾਂ, ਸੱਸਾ ਬਾਰਾਂ। ਆਪਾਂ ਚਿੱਤਰ ਵਿੱਚ ਦੇਖ ਰਹੇ ਹਾਂ, ਹਰੇਕ ਚਿੱਤਰ ਦੇ ਵਿੱਚ ਚਾਰ ਉਂਗਲਾਂ ਹਨ। ਜਦੋਂ ਆਪਾਂ ਸਾਰਿਆਂ ਨੂੰ ਜੋੜਦੇ ਹਾਂ ਤਾਂ ਇਸ ਦਾ ਆਨਸਰ ਆਵੇਗਾ ਬਾਰਾਂ। ਇਸ ਲਈ ਸੱਸਾ ਉੱਤਰ ਬਾਰਾਂ ਸਹੀ ਹੋਵੇਗਾ। ਅਗਲਾ ਸਵਾਲ, ਵਿਚਕਾਰ ਵਾਲੀ ਸੰਖਿਆ ਦੱਸੋ। ਪੰਦਰਾਂ ਅਤੇ ਸਤਾਰਾਂ ਦੇ ਵਿਚਕਾਰ ਬਾਕਸ ਖਾਲੀ ਹੈ, ਉਸ ਵਿੱਚ ਰਕਮ ਲਿਖਣੀ ਹੈ। ਊੜਾ ਚੌਦਾਂ, ਆੜਾ ਸੋਲਾਂ, ਈੜੀ ਅਠਾਰਾਂ, ਸੱਸਾ ਬਾਰਾਂ। ਆਪਾਂ ਨੂੰ ਪਤਾ ਹੈ ਪੰਦਰਾਂ ਅਤੇ ਸਤਾਰਾਂ ਦੇ ਵਿਚਕਾਰ ਸੋਲਾਂ ਆਉਂਦਾ ਹੈ, ਇਸ ਲਈ ਸਹੀ ਉੱਤਰ ਆੜਾ ਸੋਲਾਂ। ਅਗਲਾ ਸਵਾਲ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਦੱਸੋ। ਊੜਾ ਗਿਆਰਾਂ, ਆੜਾ ਉੱਨੀ, ਈੜੀ ਸੋਲਾਂ, ਸੱਸਾ ਅਠਾਰਾਂ। ਇਹਨਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਉੱਨੀ ਹੈ, ਇਸ ਲਈ ਇਸ ਦਾ ਸਹੀ ਉੱਤਰ ਆੜਾ ਹੋਵੇਗਾ। ਸਵਾਲ ਨੰਬਰ ਤੇਰਾਂ, ਬਿਲਕੁਲ ਬਾਅਦ ਵਾਲੀ ਸੰਖਿਆ ਦੱਸੋ। ਪੰਦਰਾਂ ਸੋਲਾਂ ਤੋਂ ਬਾਅਦ ਕੀ ਆਵੇਗਾ? ਊੜਾ ਸਤਾਰਾਂ, ਆੜਾ ਚੌਦਾਂ, ਈੜੀ ਸੋਲਾਂ, ਸੱਸਾ ਅਠਾਰਾਂ। ਆਪਾਂ ਨੂੰ ਪਤਾ ਹੈ ਪੰਦਰਾਂ ਸੋਲਾਂ ਤੋਂ ਬਾਅਦ ਸਤਾਰਾਂ ਆਉਂਦਾ ਹੈ, ਇਸ ਲਈ ਇਸ ਦਾ ਸਹੀ ਉੱਤਰ ਊੜਾ ਸਤਾਰਾਂ ਆਵੇਗਾ। ਅਗਲਾ ਸਵਾਲ, ਦੇਖੋ, ਸਮਝੋ ਅਤੇ ਖਾਲੀ ਚੱਕਰ ਵਿੱਚ ਸਹੀ ਸੰਖਿਆ ਦੱਸੋ। ਪਹਿਲੇ ਚੱਕਰਾਂ ਦੇ ਵਿੱਚ ਨੌ ਤੇ ਪੰਜ ਨੂੰ ਜੋੜ ਕੇ ਚੌਦਾਂ ਬਣਾਇਆ ਗਿਆ ਹੈ। ਦੂਜੇ ਵਿੱਚ ਛੇ ਛੇ ਜੋੜ ਕੇ ਕਿੰਨਾ ਆਵੇਗਾ? ਊੜਾ ਗਿਆਰਾਂ, ਆੜਾ ਪੰਦਰਾਂ, ਈੜੀ ਬਾਰਾਂ, ਸੱਸਾ ਚੌਦਾਂ। ਜਿਹਦਾ ਸਹੀ ਉੱਤਰ ਈੜੀ ਬਾਰਾਂ ਹੋਵੇਗਾ। ਅਗਲਾ ਪ੍ਰਸ਼ਨ, ਸਮਝੋ ਅਤੇ ਕਰੋ। ਪੰਜ ਪਲੱਸ ਇੱਕ ਬਰਾਬਰ ਛੇ, ਤਿੰਨ ਪਲੱਸ ਤਿੰਨ ਬਰਾਬਰ ਕਿੰਨਾ ਹੋਵੇਗਾ? ਊੜਾ ਅੱਠ, ਆੜਾ ਛੇ, ਈੜੀ ਸੱਤ, ਸੱਸਾ ਪੰਜ। ਜਿਸ ਦਾ ਸਹੀ ਆਨਸਰ ਆੜਾ ਛੇ ਹੋਵੇਗਾ।
ਸਵਾਲ ਨੰਬਰ ਸੋਲਾਂ, ਖਾਲੀ ਥਾਂ ਲਈ ਸਹੀ ਉੱਤਰ ਚੁਣੋ। ਚਿੱਤਰ ਵਿੱਚ ਦੋ ਬਾਕਸ ਦਿੱਤੇ ਗਏ ਹਨ। ਪਹਿਲੇ ਵਿੱਚ ਦੋ ਸੇਬ ਅਤੇ ਦੂਜੇ ਵਿੱਚ ਤਿੰਨ ਸੇਬ ਹਨ। ਸਾਰਿਆਂ ਦੀ ਗਿਣਤੀ ਕਰਕੇ ਕਿੰਨਾ ਜੋੜ ਆਵੇਗਾ? ਊੜਾ ਛੇ, ਆੜਾ ਚਾਰ, ਈੜੀ ਸੱਤ, ਸੱਸਾ ਪੰਜ। ਇਸ ਦਾ ਸਹੀ ਉੱਤਰ ਸੱਸਾ ਪੰਜ ਹੈ। ਅਗਲਾ ਸਵਾਲ, ਕਿਹੜੀ ਵਸਤੂ ਸਭ ਤੋਂ ਘੱਟ ਗਿਣਤੀ ਵਿੱਚ ਹੈ? ਊੜਾ ਟੋਪੀ, ਆੜਾ ਸਮੋਸਾ, ਈੜੀ ਆਈਸਕ੍ਰੀਮ, ਸੱਸਾ ਲੱਡੂ। ਜਿਸਦਾ ਸਹੀ ਉੱਤਰ ਹੈ ਸੱਸਾ ਲੱਡੂ। ਸਵਾਲ ਨੰਬਰ ਅਠਾਰਾਂ, ਕਿਹੜੇ ਡੱਬੇ ਵਿੱਚ ਵਸਤੂਆਂ ਦੀ ਗਿਣਤੀ ਲਿਖੇ ਅਨੁਸਾਰ ਸਹੀ ਦਿਖਾਈ ਗਈ ਹੈ? ਊੜਾ ਮੋਮਬੱਤੀ, ਆੜਾ ਸੂਰਜ, ਈੜੀ ਸੇਬ, ਸੱਸਾ ਅੰਬ। ਜੇਕਰ ਆਪਾਂ ਧਿਆਨ ਨਾਲ ਦੇਖੀਏ ਤਾਂ ਅੰਬਾਂ ਦੀ ਗਿਣਤੀ ਬਿਲਕੁਲ ਸਹੀ ਲਿਖੀ ਹੋਈ ਹੈ, ਇਸ ਲਈ ਸਹੀ ਉੱਤਰ ਸੱਸਾ ਅੰਬ ਹੋਵੇਗਾ। ਸਵਾਲ ਨੰਬਰ ਉੱਨੀ, ਆਟੋ ਨੂੰ ਗਿਣ ਕੇ ਦੱਸੋ ਕਿ ਹੇਠਾਂ ਦਿੱਤੀਆਂ ਵਸਤੂਆਂ ਵਿੱਚੋਂ ਕਿਹੜੀ ਵਸਤੂ ਆਟੋ ਦੀ ਗਿਣਤੀ ਤੋਂ ਵੱਧ ਹੈ। ਸਭ ਤੋਂ ਪਹਿਲਾਂ ਆਪਾਂ ਆਟੋ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਤਾਂ ਆਟੋ ਦੀ ਗਿਣਤੀ ਚੌਦਾਂ ਹੈ। ਚਿੱਤਰ ਨੂੰ ਧਿਆਨ ਨਾਲ ਦੇਖਣ ਤੇ ਸਾਨੂੰ ਪਤਾ ਲੱਗਦਾ ਹੈ ਕਿ ਪੱਤਿਆਂ ਦੀ ਗਿਣਤੀ ਪੰਦਰਾਂ ਹੈ, ਇਸ ਲਈ ਸਹੀ ਉੱਤਰ ਊੜਾ ਹੋਵੇਗਾ। ਅਗਲਾ ਸਵਾਲ, ਤਸਵੀਰ ਵਿੱਚ ਰਬੜਾਂ ਦੀ ਗਿਣਤੀ ਕਿੰਨੀ ਹੈ? ਆਪਾਂ ਰਬੜਾਂ ਦੀ ਗਿਣਤੀ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਸ ਲਈ ਸਹੀ ਉੱਤਰ ਈੜੀ ਅੱਠ ਹੋਵੇਗਾ।
Thank you for watching. Video को लाइक करें, चैनल को सब्सक्राइब करें।